ਤੇ ਸਾਰਾ ਕੁਝ ਇੱਕ ਵਾਰੀ ਲਵਾ ਦੇਣਾ। ਕਿਵੇਂ ਭੁੱਲਰ ਸਾਹਿਬ ਫਿਰ?
ਅੱਜ ਸਾਡਾ ਦਿਨ ਸਾਰਾ ਬਹੁਤ ਖਰਾਬ ਨਿਕਲਿਆ। ਜੇ ਹੁਣ ਅਸੀਂ ਪੀੜ੍ਹੀ ਤੇ ਚੜ੍ਹ ਕੇ ਲੱਭਦੇ ਤਾਂ ਥੱਲਿਓਂ ਅਸੀਂ ਹੁਣ ਟੰਗਾਂ ਤੁੜਾ ਕੇ ਬਹਿ ਜਾਣਾ।
ਜੇ ਕੋਈ ਚੋਰ ਵੀ ਆਵੇ ਨਾ ਬੈਗ ਹੀ ਲੱਭਣ, ਉਹਨੂੰ ਬੈਗ ਹੀ ਤੱਕ ਨਾ ਲੱਭਣ।
ਵਿਚਾਰੀ ਦਾ ਸ਼ਾਵਰ ਟੁੱਟ ਕੇ ਤੇ ਉਹ ਚਿੱਕੜੋ ਚਿੱਕੜੀ ਹੋ ਕੇ ਆ ਗਈ ਆ।
ਹਾਂਜੀ, ਸਤਿ ਸ੍ਰੀ ਅਕਾਲ, ਕੀ ਹਾਲ ਚਾਲ? ਤੇ ਅੱਜ ਦੇ ਵਲੌਗ ਦੇ ਵਿੱਚ ਸਾਰਿਆਂ ਜਣਿਆਂ ਦਾ ਸਵਾਗਤ ਹੈ। ਤੇ ਅੱਜ ਆਪਾਂ ਵੀਰ ਭੁੱਲਰ ਹੋਣਾ ਕੋ ਆਏ ਆ। ਪਿੱਛੇ ਭੁੱਲਰ ਹੋਣਾ ਕੋ ਗੋਦਾਮ ਬਹੁਤ ਵੱਡਾ ਜੀ ਖਿਲਾਰ ਖਲੂਰ ਨੂੰ, ਇਸ ਲਈ ਤੁਹਾਨੂੰ ਕਹਿਣਾ ਨਾ ਟਰੈਕਟਰ ਇਹਦੇ ਕੋਈ ਖਿਲਾਰ ਦਿਆ ਕਰੋ, ਕੋਈ ਚੱਕਰ ਨਹੀਂ, ਟੌਰ ਨਾਲ ਸਾਂਭ ਕੇ ਖਿਲਾਰ ਦਿੰਦੇ। ਆਪਾਂ ਹੁਣ ਮਾੜਾ ਜਿਹਾ ਇਹਦੀ ਡੈਕੋਰੇਸ਼ਨ ਤੇ ਸਾਰਾ ਕੁਝ ਇੱਕ ਵਾਰੀ ਲਵਾ ਦੇਣਾ, ਕਿਉਂਕਿ ਇੱਕ ਤਾਂ ਮੱਕੀ 'ਚ ਚਲਾਉਣਾ, ਉਦੋਂ ਬਾਅਦ ਬਈ ਰਫੱਡ 'ਚ ਦੇ ਰਫੱਡ 'ਚ ਜੇ ਚਿਕੜੀ ਇਹਦੇ ਮੈਂ ਅੰਦਰ ਤਾਂ ਹੀ ਵੜ ਜਾਣੀ ਵਿਚਾਰੇ ਗਰੀਬ ਦੇ, ਤੇ ਖਰਾਬ ਨਾ ਹੋ ਜੇ ਜਾਂ ਧੁੱਪ ਨਾ ਜਾਏ, ਵੀ ਧੋਣਾ ਔਖਾ ਰਹੂ ਫਿਰ ਇਹਨੂੰ, ਤਾਂ ਕਰਕੇ ਇਹਨੂੰ ਲਾਹ ਹੀ ਦੇਣਾ ਹੁਣ ਇੱਕ ਵਾਰੀ, ਨਹੀਂ ਤੇ ਸ਼ੋਅ ਵਿਗੜ ਜਾਣੀ ਯਾਰ। ਤੁਸੀਂ ਸਿਆਣੇ ਮਿਆਣੇ ਸਾਰੇ ਉਹਦੇ ਸਮਝਦੇ ਵੀ ਜੇ ਚੀਜ਼ ਕੋਈ ਪਿਆਰ ਨਾਲ ਲਵਾਈ ਹੋਵੇ ਤੇ ਉਹਨੂੰ ਸਾਂਭ ਕੇ ਵੀ ਰੱਖਣਾ ਪੈਂਦਾ ਕਿ ਨਹੀਂ ਇਹ? ਹਾਂ, ਤੇ ਇਹਨੂੰ ਹੁਣ ਆਪਾਂ ਅੱਜ ਭੁੱਲਰ ਹੋਣਾ ਨਾਲ ਕਰਦੇ ਹਾਂ ਗੱਲਬਾਤ, ਤੇ ਕਿੰਨਾ ਕੁ ਟਾਈਮ ਲਾਉਂਦੇ ਲਾਉਣ 'ਚ।
ਉਹਨਾਂ ਨੇ ਕਿਹਾ ਪਹਿਲਾਂ ਪਾਣੀ ਪਿਆਓ, ਗਰਮੀ ਬਹੁਤ।
ਗਰਮੀ ਬਹੁਤ ਆ, ਟੂ ਮੱਚ ਗਰਮੀ।
ਹੋਰ ਟੂ ਮੱਚ ਵਾਲਾ ਆ ਵੀ ਮਿਲ ਜਾਂਦੀ ਆ ਭੁੱਲਰ।
ਆਹੋ, ਲੈ ਵੀ ਉਹ ਆ ਗਿਆ ਆਪਣੇ ਵਾਲਾ ਹਰਾ ਕੁੜਾ। ਤੇ ਵੇਖ ਲਓ, ਬਸ ਇਹਦਾ ਸਾਰਾ ਸਮਾਨ ਸਮੂਨ ਸਪੀਕਰ ਸਪੂਕਰ ਲਵਾ ਦਿਆਂਗੇ। ਘੰਟੇ ਡੇਢ ਦਾ ਕੰਮ ਲੱਗਣਾ, ਓਨਾ ਚਿਰ ਗੁਰਕਿਰਤ ਦੇ ਵਾਲ ਕਟਾ ਲਿਆਈਏ। ਤੇ ਬਸ ਲਾਉਣ ਲੱਗੇ ਭੁੱਲਰ ਸਾਹਿਬ ਬੈਕ। ਤੇ ਮੈਂ ਤੁਹਾਨੂੰ ਇਹ ਚੀਜ਼ ਦੱਸ ਦਿੰਦਾ ਕਿ ਯਾਰ ਆਪਣੇ ਹੁਣ ਚਲੋ ਆਪਾਂ ਤਾਂ ਬਹੁਤ ਜ਼ਿਆਦਾ ਵਾਹਿਆ ਟਰੈਕਟਰ ਹਨਾ, ਕੋਈ ਕਿਸੇ ਤਰ੍ਹਾਂ ਦੀ ਖਰਾਬੀ ਨਹੀਂ ਆਈ। ਮੈਂ ਤੁਹਾਨੂੰ ਸਹੀ ਜੈਨੂਅਨ ਇਹਦਾ ਬਾਈ ਦਾ ਦਿੰਦਾ, ਆਪਣੇ ਦਾ ਭੁੱਲਰ ਦਾ ਰਿਵਿਊ ਕਿ ਵੀਰ ਦਾ ਵਾਕਈ ਸਿਸਟਮ ਬਹੁਤ ਘੈਂਟ ਲਾਉਂਦੇ ਆ, ਵਾਕਈ ਫਿਟਿੰਗ ਫੁਟਿੰਗ ਬੜੀ ਸਿਰਾ ਕਰਾਉਂਦੇ ਆ। ਆਪਣੇ 1 ਵੀ ਪਰਸੈਂਟ ਦੀ ਕਿਤੇ ਵਾਇਰਿੰਗ ਦੀ ਕਿਸੇ ਚੀਜ਼ ਦੀ ਕੋਈ ਕਮੀ ਪੇਸ਼ੀ ਨਹੀਂ ਆਈ, ਕੋਈ ਕੰਪਲੇਂਟ ਨਹੀਂ ਆਈ, ਬਹੁਤ ਵਧੀਆ ਚੱਲਿਆ ਏ। ਤੇ ਬਾਕੀ ਤੁਸੀਂ ਵੀ ਜੇ ਕਿਸੇ ਨੇ ਲਵਾਉਣਾ ਹੋਵੇ ਵੀਰ ਨੂੰ ਮਿਲ ਸਕਦੇ। ਤੇ ਵੀਰ ਕਿਵੇਂ ਭੁੱਲਰ ਸਾਹਿਬ ਫਿਰ ਤਿਆਰੀ ਇਹਦੀ ਲਾਉਣ ਦੀ?
ਹਾਂ, ਤਿਆਰੀ ਹੈ।
ਤੇ ਇਹ ਜਿਵੇਂ ਪਹਿਲਾਂ ਹੀ ਚਲੋ ਮੱਕੀ ਅਸੀਂ ਬਿਜਾਈ 'ਚ ਚਲੋ ਚਲਾਈ ਗਏ ਆ, ਉੱਥੇ ਹੁਣ ਬੜਾ ਗੰਦਾ ਹੋ ਗਿਆ ਇਹ, ਤੇ ਰਫੱਡ ਵੇਲੇ ਇਹਨੂੰ ਲਾਹ ਦਈਏ ਵਿਚਾਰੇ ਨੂੰ, ਹਨਾ, ਜ਼ਰੂਰੀ ਹੈ ਵਿਚਾਰਾ, ਬਾਅਦ ਚੋਂ ਚਿੱਕੜ ਅੰਦਰ ਤਾਂ ਹੀ ਚੱਲ ਜਾਣਾ।
ਲਾ ਦਾਂਗੇ ਰਫੱਡ ਮਾਰ ਕੇ।
ਰਫੱਡ ਮਾਰਨ ਤੋਂ ਬਾਅਦ ਲਾ ਦਿਓ।
ਕੋਈ ਨਵੀਂ ਚੀਜ਼ ਕਰਾਂਗੇ ਹੁਣ।
ਹਾਂ, ਨਵੀਂ ਚੀਜ਼ ਨਾਲ ਡਾਊਨਸਲਿੰਗ ਬਦਲ ਲਾਂਗੇ ਆਪਾਂ, ਡਾਊਨਸਲਿੰਗ ਬਦਲ ਲਾਂਗੇ ਇਹਦਾ। ਤੇ ਬਾਕੀ ਤੁਹਾਨੂੰ ਦੱਸਿਆ ਸਿਸਟਮ ਸੁਸਟਮ ਜੇ ਲਵਾਉਣਾ ਹੁੰਦਾ ਤੇ ਭੁੱਲਰ ਵੀਰ ਕੋ ਕੋਟ ਈਸੇ ਖਾਂ ਰੋਡ ਤੇ ਜਦੋਂ ਮਰਜ਼ੀ ਆ ਜਿਓ। ਤੇ ਵੀਰ ਹੋਣਾ ਨੂੰ ਕਾਹਲੀ ਆ, ਪਤਾ ਨਹੀਂ ਕਾਹਦੀ ਇਹਨਾਂ ਨੂੰ ਜਾਣ ਦੀ। ਹਾਂ, ਵਾਲ ਕਟਾਉਣ ਜਾਣੇ ਕਹਿੰਦੇ ਵੀਰ ਨੇ। ਹੈਂ? ਟਰੈਕਟਰ ਤੇ ਛੱਡਿਆ ਲੈ। ਨਹੀਂ, ਕਿਹਨੂੰ ਟਰੈਕਟਰ ਤੇ ਛੱਡਿਆ? ਲੈ ਹੋਰ ਸੱਚੀ ਛੱਡਣ ਚੱਲਾ ਉਹ। ਤੂੰ ਕਿਹਾ ਕਾਹਤੋਂ? ਕਿਹਾ ਕਾਹਤੋਂ ਛੱਡਣ ਸੱਚੀ ਚੱਲਾ? ਹੈਂ? ਇਹ ਵੀਰ ਤੂੰ ਪਹਿਲਾਂ ਹੀ ਲਵਾ ਲਵੂ ਕੇ ਆਇਆ ਮੈਂ, ਚੱਲ ਜਿੱਥੋਂ ਵੀ ਲਵਾ ਕੇ ਆਇਆ ਪੋਸਟਰ ਵਧੀਆ, ਐਂ ਹੀ ਪਬਲਿਸਿਟੀ ਕਰਨੀ ਚਾਹੀਦੀ ਆ। ਤੇ ਲਓ ਵੀ ਹੌਲੀ ਹੌਲੀ ਸਾਰਾ ਖੋਲਤਾ ਇਹਨਾਂ ਨੇ, ਹੁਣ ਥੱਲੇ ਲਾਹੁਣ ਲੱਗੇ ਆ। ਲਾਓ ਫਿਰ ਵੀਰ ਜੀ ਇਹਨੂੰ, ਪੈ ਜਾਓ ਸਾਰੇ ਜਣੇ ਟੁੱਟ ਕੇ ਇੱਕੋ ਵਾਰੀ, ਨਵੇੜ ਦਿਓ ਕੰਮ ਇਹਨੂੰ। ਐਂ ਪੈ ਜਾਓ ਜਿਵੇਂ ਛੋਲੇ ਭਟੂਰਿਆਂ ਨੂੰ ਲੰਗਰ 'ਚ ਨਹੀਂ ਪੈਂਦੇ ਹੁੰਦੇ ਲੋਕ।
ਇਹ ਕਿਹੜਾ ਲੈਂਟਰ ਹੋਇਆ?
ਆਹੋ, ਬਾ ਐਂ ਪੈ ਜਾਓ ਟੁੱਟ ਗਈ ਸਾਰੇ। ਜਿਵੇਂ ਗਰਮ ਗਰਮ ਪਕੌੜੇ ਨਹੀਂ ਨਿਕਲਦੇ ਹੁੰਦੇ ਹਲਵਾਈ ਦੇ ਕੋਲੋਂ, ਤੇ ਸਾਰੇ ਲੋਕ ਖੋਆ ਖਵਾਈ ਪੈ ਜਾਂਦੇ ਆ। ਵੀਰ ਹੋਣੀ ਵਾਲ ਕਟਾ ਕੇ ਆਏ, ਪਤਾ ਲੱਗਦਾ ਵਾ।
ਹੈਂ?
ਸਾਰੇ ਤਾਂ ਵਾਲ ਖਿਲਰੇ ਪਏ ਆ ਧੌਣ ਤੇ।
ਕੀ ਪਤਾ ਲੱਗਦਾ?
ਧੌਣ ਤੇ ਵਾਲ ਖਿਲਰੇ ਪਏ, ਮੈਂ ਕਿਹਾ ਵਾਲ ਕਟਾ ਕੇ ਆਇਆ ਵੀਰ, ਪਤਾ ਲੱਗਦਾ।
ਸਵਿਮਿੰਗ ਪੂਲ ਚ ਆਪਣੇ।
ਹਾਂ, ਪੂਲ ਚ ਨਹਾਵਾਂਗੇ। ਲਾਈਟ ਚੱਲ ਜਾਣੀ ਸੱਚ ਉਦੋਂ ਨੂੰ।
ਆਪਾਂ ਜਨਰੇਟਰ ਭੈਣ ਆਪਦਾ ਪੈਸਾ ਵਾਧੂ, ਤੇਲ ਫੂਕਾਂਗੇ ਭੈਣ ਰਿਚ ਕਿਡਸ।
ਓ ਮਾਈ ਗੌਡ।
ਹਾਂ ਮੰਮੀ, ਫੇਰ ਕੀ ਹੋਇਆ?
ਅੱਜ ਸਾਡਾ ਦਿਨ ਸਾਰਾ ਬਹੁਤ ਖਰਾਬ ਨਿਕਲਿਆ, ਬਹੁਤ ਜ਼ਿਆਦਾ ਖਰਾਬ ਨਿਕਲਿਆ
ਬੜਾ ਜ਼ਿਆਦਾ ਖਰਾਬ, ਇੰਨਾ ਜ਼ਿਆਦਾ ਖਰਾਬ, ਉਹ ਕੋਈ ਹਿਸਾਬ ਨਹੀਂ।
ਕੀ ਹੋਇਆ ਕੀ?
ਹੋਇਆ ਕੀ ਭੈਣੇ, ਤੇਰੇ ਘਰ ਵਾਲੇ ਨੇ ਮੈਗੀ ਪਤਾ ਨਹੀਂ ਕਿੱਥੇ ਰੱਖਤੀ, ਕਿੱਥੇ ਨਹੀਂ।
ਹਾਂ।
ਅਸੀਂ ਜਿਉਂ ਮੈਗੀ ਲੱਭਣ ਲੱਗੇ, ਜਿਉਂ ਮੈਗੀ ਲੱਭਣ ਲੱਗੇ, ਸਾਨੂੰ ਮੈਗੀ ਨਾ ਲੱਭੇ।
ਹਾਂ।
ਇੱਕ ਤੁਹਾਡੇ ਉਹ ਉੱਤੇ ਉਹ ਦਰਾਜ ਏਡੇ ਏਡੇ ਉੱਚੇ ਆ, ਜੇ ਹੁਣ ਅਸੀਂ ਪੀੜ੍ਹੀ ਤੇ ਚੜ੍ਹ ਕੇ ਲੱਭਦੇ ਤਾਂ ਥੱਲਿਓਂ ਅਸੀਂ ਟੰਗਾਂ ਤੜਾ ਕੇ ਬਹਿ ਜਾਣਾ।
ਹਾਂ।
ਮਸਾਂ ਤੇ ਅਸੀਂ ਮੈਗੀ ਲੱਭੀ। ਪ੍ਰਭ, ਕਿਵੇਂ ਲੱਭੀ?
ਉਹ ਪਹਿਲਾਂ ਤਾਂ ਇੱਕ ਪਾਸਿਓਂ ਤਾਂ ਅਸੀਂ ਸਮਾਨ ਲਾਹ ਲਿਆ, ਦੂਸਰੇ ਪਾਸੇ ਅਸੀਂ ਲਾਹਿਆ ਨਾ, ਅਸੀਂ ਕਿਹਾ ਇੱਕ ਪਾਸਿਓਂ ਕੱਢ ਲਾਂਗੇ। ਉਹ ਜੋ ਅਸੀਂ ਕੱਢਣ ਲੱਗੇ, ਉਹ ਬਿਸਕੁਟਾਂ ਦਾ ਡੱਬਾ ਉੱਥੇ ਡਿੱਗ ਗਿਆ। ਮੈਨੂੰ ਡਰ ਲੱਗੀ ਜਾਵੇ ਉੱਥੇ ਕੀੜੀਆਂ ਨਾ ਆ ਜਾਣ ਤੇ ਮੰਮਾ ਨੇ ਬੋਲਣਾ।
ਹਾਂ, ਤੇ ਨਹੀਂ
ਫੇਰ ਅਸੀਂ ਬਿਸਕੁਟ ਡੱਬੇ 'ਚ ਪਾਏ, ਭੋਰ ਝੋਰ ਸਾਰਾ ਅਸੀਂ ਇਕੱਠਾ ਕਰਕੇ ਤੇ ਅਸੀਂ ਪਿੱਛੇ ਬਾਹਰ ਦਰਵਾਜ਼ੇ ਤੋਂ ਅਸੀਂ ਡਸਟਬਿਨ 'ਚ ਪਾ ਕੇ ਆਏ, ਵੀ ਇਹ ਵੀ ਡਰ ਲੱਗੇ ਵੀ ਉਹਨਾਂ ਨੇ ਕਹਿਣਾ ਸਾਡੇ ਘਰੇ ਤਾਂ ਖਲਾਰਾ ਪਾ ਤਾ ਤੁਸੀਂ।
ਹਾਂਜੀ।
ਤੇ ਨਹੀਂ, ਤੇ ਤੂੰ ਮੈਨੂੰ ਦੱਸ, ਮੈਗੀ ਕਿਵੇਂ, ਕਿੱਥੇ ਲਕੋਈ ਸੀ, ਕੀ ਹੋਇਆ ਸੀ ਮੈਗੀ ਨਾਲ?
ਉਹ ਜੇ ਕੋਈ ਚੋਰ ਵੀ ਆਵੇ ਨਾ ਮੈਗੀ ਲੱਭਣ, ਉਹਨੂੰ ਮੈਗੀ ਤੱਕ ਨਾ ਲੱਭੇ ਤੇ ਪਾਪਾ ਜੀ ਨੇ ਜਿੱਥੇ ਰੱਖੀ ਹੈ ਨਾ, ਪਾਪਾ ਜੀ ਨੂੰ ਭੁੱਲ ਜਾਏ ਕਿ ਮੈਂ ਰੱਖੀ ਕਿੱਥੇ।
ਖੂੰਜੇ 'ਚ ਤਾਂ ਵਾੜ ਕੇ ਰੱਖੀ, ਸਾਰਾ ਸਮਾਨ ਤਾਂ ਅੱਗੇ ਰੱਖਿਆ।
ਨਾ ਕੋਈ ਦਿਖੇ, ਕੋਈ ਐਵੇਂ ਤਿੱਖੀਆਂ ਅੱਖਾਂ ਵਾਲਾ ਵੀ ਨਾ ਹੋਵੇ, ਜਿਵੇਂ ਬਾਜ਼ ਹੁੰਦਾ ਵਾ, ਉਹਨੂੰ ਤੱਕ ਨਾ ਦਿਖੇ ਮੈਗੀ।
ਅੱਛਾ, ਤੇ ਫਿਰ ਉਦੋਂ ਬਾਅਦ ਸ਼ਾਵਰ 'ਚ ਕੀ ਹੋਇਆ ਤੁਹਾਡੇ ਨਾਲ?
ਫੇਰ ਸ਼ਾਵਰ 'ਚ ਹੁਣ ਕੀ ਪਤਾ, ਹੁਣ ਮੈਂ ਤੇ ਇੱਥੇ ਬੈਠੀ ਸੀਗੀ।
ਉਹ ਏਕਮ ਉੱਥੇ
ਏਕਮ ਸ਼ਾਵਰ ਵੱਲੇ ਚਲੀ ਗਈ। ਹੁਣ ਵਿਚਾਰੀ ਤੋਂ ਪਤਾ ਨਹੀਂ ਹੁਣ ਸ਼ਾਵਰ ਵੀ ਤੁਹਾਡੇ ਖਿਡੌਣੇ ਆ ਕਿ ਕੀ ਆ ਤੇ ਕੀ ਨਹੀਂ ਖਿਡੌਣੇ ਹੀ ਆ।
ਹੋਰ ਪਤਾ ਨਹੀਂ ਕੀ।
ਉਹ ਵਿਚਾਰੀ ਗਈ ਵਿਚਾਰੀ ਬਾਥਰੂਮ ਕਰਨ ਤੇ ਸ਼ਾਵਰ ਨਾਲ ਆਪਦੇ ਹੱਥ ਸਾਫ਼ ਕਰਨ ਲੱਗੀ ਤੇ ਉਹ ਵਿਚਾਰੀ ਦਾ ਸ਼ਾਵਰ ਟੁੱਟ ਕੇ ਤੇ ਉਹ ਚਿੱਕੜੋ ਚਿੱਕੜੀ ਹੋ ਕੇ ਆ ਗਈ ਆ। ਉਹ ਅੰਦਰ ਵੀ ਬਾਥਰੂਮ 'ਚ ਪਾਣੀ ਖਿਲਾਰਤਾ ਉਹਨੇ ਕਮਰੇ 'ਚ ਵੀ। ਜੇ ਨਾ ਕੋਈ ਆਵੇ ਤਾਂ ਦੱਸ, ਅਜੇ ਤਾਂ ਉਹਦਾ ਦਿਮਾਗ ਕੰਮ ਕਰ ਗਿਆ, ਉਹਨੇ ਸ਼ਾਵਰ ਸਾਰਾ ਉਹਦੇ ਫਲੱਸ਼ 'ਚ ਕਰ ਛੱਡਿਆ।
ਹਾਏ ਹਾਏ, ਉਹਦਾ ਸ਼ਾਵਰ ਦੀ ਟੂਟੀ ਟੁੱਟ ਗਈ ਨਾ।
ਹੋਏ ਹੁੰਦੇ ਨਾ ਇੱਥੇ।
ਉਹ ਸਾਰਾ ਬਾਥਰੂਮ ਭਰ ਜਾਣਾ ਸੀ ਪਾਣੀ ਨਾਲ ਤੇ ਕਮਰਾ ਸਾਰਾ ਘਰ ਹੀ ਭਰ ਜਾਣਾ ਸੀ ਪਾਣੀ।
ਆਹੋ, ਤੇ ਤੁਸੀਂ ਸਾਨੂੰ ਕੀ ਇੱਥੇ ਖਿਡੌਣਾ ਤਾਂ ਚੀਜ਼ਾਂ ਤੁਹਾਡੀਆਂ।
ਨੀ ਵਾਹਿਗੁਰੂ, ਤੁਹਾਨੂੰ ਤਾਂ ਆਸਟ੍ਰੇਲੀਆ ਦਾ, ਤੁਹਾਨੂੰ ਨਜ਼ਾਰੇ ਲੈਣੇ ਚਾਹੀਦੇ। ਇਹੀ ਤਾਂ ਆਸਟ੍ਰੇਲੀਆ ਦੇ ਨਜ਼ਾਰੇ ਆ ਜਿਹੜੇ ਇੰਡੀਆ 'ਚ ਨਹੀਂ ਹੈਗੇ।
ਇਹੋ ਜਿਹੇ ਨਜ਼ਾਰੇ ਕੀ ਹੁੰਦੇ ਆ ਫਿਰ?
ਉੱਥੇ ਕੋਈ ਪੋਟੀ ਕਰਨ ਲੱਗਾ ਹੋਵੇ ਤੇ ਉਹ ਸ਼ਾਵਰ ਹੀ ਟੁੱਟ ਕੇ ਫਲੱਸ਼ ਵਿੱਚ।
ਆਹੋ, ਤੇ ਮੁੜ ਕੇ ਅਗਲੇ ਤੋਂ ਹੱਥ ਵੀ ਨਾ ਸਾਫ਼ ਕੀਤੇ ਜਾਣ, ਕਿੱਧਰ ਨੂੰ ਜਾਵੇ ਬੰਦਾ?
ਤੇ ਇਹੀ ਆ ਨਾ ਪੁੱਤ, ਇਹੀ ਤਾਂ ਬਾਹਰ ਦੀ ਜ਼ਿੰਦਗੀ ਆ। ਲੋਕੀ ਕਹਿ ਦਿੰਦੇ ਬਾਹਰ ਕੀ ਆ, ਬਾਹਰ ਕੀ। ਪੁੱਤ, ਧੀਆਂ ਪੁੱਤ ਤਾਂ ਕੰਮਾਂ ਤੇ ਚਲੇ ਜਾਂਦੇ ਆ, ਤੁਹਾਡੇ ਵਰਗੇ ਜਵਾਕਾਂ ਨੂੰ ਤੇ ਮੰਮੀ ਵਰਗਿਆਂ ਨੂੰ ਛੱਡ ਜਾਣਾ ਘਰੇ, ਤੇ ਇਹੀ ਹੁੰਦਾ ਨਾ ਮਗਰੋਂ ਇਹੋ ਜਿਹੀਆਂ ਟੈਕਨੋਲੋਜੀ ਦਾ ਪਤਾ ਲੱਗਣ ਵਾਸਤੇ।
ਫੇਰ ਵੀ ਚੱਲ ਥੋੜੇ ਬਹੁਤੇ ਸਮਝ ਵਾਲੇ ਆ ਤੇ ਮਾੜਾ ਮੋਟਾ ਅਸੀਂ ਕਰ ਲਿਆ ਕੁਛ।
ਹਾਏ ਰੱਬਾ।
ਤੇ ਨਹੀਂ ਤੇ ਅੱਜ ਤੁਸੀਂ ਤੇ ਆਉਂਦਿਆਂ ਨੂੰ ਡੁੱਬੇ ਹੁੰਦੇ ਨਾ। ਨਾਲੇ ਸਾਨੂੰ ਡੁੱਬਿਆਂ ਨੂੰ ਕੱਢ
ਜੇ ਤੁਸੀਂ ਘਰ ਦਾ ਬੂਹਾ ਖੋਲਦੇ, ਤੁਸੀਂ ਸਾਰੇ ਭਿੱਜ ਜਾਣਾ ਸੀ। ਤੁਸੀਂ ਕਹਿਣਾ ਸੀ, "ਹਾਏ ਰੱਬਾ, ਪਾਣੀ ਕਿੱਧਰੋਂ ਆ ਗਿਆ ਮੇਰੇ ਘਰ?"
ਹਾਏ ਰੱਬਾ, ਇੰਨਾ ਮਾੜਾ ਹਾਲ।
ਅਸੀਂ ਤਾਂ ਫੇਰ ਵੀ ਚੱਲ ਦਰ ਗੁਜ਼ਰ ਕਰ ਲਈ ਵੀ ਅਸੀਂ ਤਾਂ
ਤੇ ਨਹੀਂ, ਬਿਸਕੁਟ ਕਿਵੇਂ ਖਿੱਲਰ ਗਏ ਸਾਰੇ?
ਉਹ ਬਿਸਕੁਟ ਮੈਗੀ ਕੱਢਣ ਲੱਗੇ ਸੀਗੇ।
ਹਾਂ।
ਉਹ ਡੱਬੇ ਤਾਂ ਅੱਗੇ ਰੱਖੇ ਸੀਗੇ।
ਹਾਂ, ਡੱਬੇ ਤਾਂ ਤੁਸੀਂ ਬਾਬਾ ਜੀ ਘਸੋੜ ਘਸੋੜ ਕੇ ਰੱਖੇ ਵੇ। ਉਹ ਜੋ ਕੱਢਿਆ ਤੇ ਬਿਸਕੁਟਾਂ ਦਾ ਲਾਲੀ ਤਾਂ ਇਹ ਬਾਹਲਾ ਬਚਾਈ ਜਾਂਦੇ ਸੀ, ਉਹ ਬਾਹਰ ਉੱਤੋਂ ਖਿਸਕ ਕੇ ਤੇ ਉਹ ਡਿੱਗ ਗਿਆ।
ਪੁੱਤ, ਇੱਥੇ ਜਗ੍ਹਾ ਥੋੜੀ ਹੁੰਦੀ ਆ, ਥੋੜੀ ਜਗ੍ਹਾ ਦੇ ਵਿੱਚ ਆਪਾਂ ਨੂੰ ਚੀਜ਼ਾਂ ਐਡਜਸਟ ਕਰਨੀਆਂ ਪੈਂਦੀਆਂ ਵਾ।
ਮੈਨੂੰ ਲੱਗਾ ਕਿ ਤੁਸੀਂ ਰੱਖਿਓ, ਸਾਰਾ ਸਮਾਨ ਹੀ ਵਿੱਚ ਘਸੋੜਿਆ ਹੋਇਆ ਹੈ।
ਹਾਏ ਹਾਏ।
ਤੁਹਾਡੀ ਤੇ ਚੀਜ਼ ਕੋਈ ਛੇਤੀ ਲੱਭ ਹੀ ਨਾ ਸਕੇ ਤੇ ਅਸੀਂ ਕੀ ਕਰਨਾ ਵਾ?
ਤੇ ਕਿਉਂ ਇੰਡੀਆ ਨਹੀਂ
ਵਿਚਾਰਿਆਂ ਨੂੰ ਭੁੱਖ ਲੱਗੀ, ਉਹ ਆਖਣ, "ਹਾਏ ਸਾਨੂੰ ਭੁੱਖ ਲੱਗੀ, ਭੁੱਖ ਲੱਗੀ, ਅਸੀਂ ਸਾਨੂੰ ਮੈਗੀ ਬਣਾ ਕੇ ਦੇ, ਮੈਗੀ ਬਣਾ ਕੇ ਦੇ।" ਮੈਨੂੰ ਲੱਭੇ ਤਾਂ ਮੈਂ ਮੈਗੀ ਬਣਾ ਕੇ ਦੇਵਾਂ।
ਮੂਲੀ ਵਾਲੇ ਪਰਾਂਠੇ ਲਾ ਲੈਣੇ ਸੀ।
ਤੇ ਮੂਲੀ ਵਾਲੇ ਪਰੌਂਠੇ ਅਸੀਂ ਕੱਲ੍ਹ ਖਾਧੇ ਸੀ, ਫਿਰ ਅਸੀਂ ਮੈਗੀ ਬਣਾ ਕੇ ਦਿੱਤੀ ਤਾਂ ਹੈ, ਫਿਰ ਅਸੀਂ ਖਾਧੀ ਤਾਂ ਹੈ, ਕਹਿ ਤਿੰਨਾਂ ਨੇ।
ਤਿੰਨਾਂ ਨੇ ਖਾਧੀ, ਉਹ ਵੀ ਮਸਾਂ ਹੀ।
ਚੱਲ।
ਫਿਰ ਅਸੀਂ ਭੁੱਖੇ ਥੋੜਾ
ਮੈਂ ਹੁਣ ਨਾ ਤੁਹਾਡੇ ਮਾਮਿਆਂ ਨੂੰ ਭੇਜੂੰਗੀ ਇਹ ਬਣਾ ਕੇ, ਹੁਣ ਮੈਂ ਤੁਹਾਡੀ ਬਣਾ ਲਈ ਵੀਡੀਓ।
ਲਿਆ ਜਿਹੜਾ ਫਿਰ ਬੋਤਲ 'ਚ ਹੈਗਾ ਸੀ, ਫਿਰ ਉਹਨਾਂ ਨੇ ਕੋਈ ਨਾ ਕੋਈ ਤਾਂ ਕਰਨਾ ਹੀ ਸੀ।
ਡਿਸ਼ ਦਾ ਫੀਲ ਕਰਨਾ ਸੀ ਨਾ।
ਕੀ ਕਰਨਾ ਸੀ?
ਨਿਊ ਡਿਸ਼, ਮਤਲਬ ਬਾਹਰ ਹੋਟਲ ਚ ਆਇਆ।
ਬਾਹਰ ਵਾਲੀ ਫੀਲਿੰਗ ਲੈਣੀ ਸੀ ਵੀ ਆਹ ਡਿਸ਼ ਖਾਂਦੇ ਤੇ ਆਹ ਖਾਂਦੇ।
ਕੋਈ ਨਾ।
ਇਹ ਤੇ ਆਪਾਂ ਪੁੱਤ ਮੈਗੀ ਤੇ ਆਪਾਂ ਇੰਡੀਆ ਵੀ ਖਾਂਦੇ ਸੀ। ਆਪਾਂ ਨੂੰ ਕਿਹੜੀ, ਉਹ ਕਿਹੜੀ ਮੈਗੀ ਵੱਖਰੀ ਸੀ।
ਮੈਗੀ ਤਾਂ ਪਾ ਲਈ ਸੀ, ਉਹ ਜੂਸ ਤਾਂ ਹੀ ਉਹ ਲਾ ਲਿਆ ਸੀਗਾ।
ਅੱਛਾ, ਤੇ ਮੈਂ ਭੇਜਦੀ ਇਹ ਬਣਾ ਕੇ ਤੁਹਾਡੇ ਮਾਮੇ ਨੂੰ, ਖੜ ਜਾਓ, ਵੇਖੀ ਉਹਨਾਂ ਨੂੰ ਵੀ ਦੱਸਦੀ ਆ ਵੀ ਆਹ ਕੁਛ ਕੀਤਾ ਇਹਨਾਂ ਨੇ ਸਾਰਾ ਦਿਨ।
ਮਾਮਾ ਕੀ ਸਾਨੂੰ ਕਹਿ ਦਊਗਾ?
ਵੀ ਸਾਰਾ ਦਿਨ ਇਹ ਘਰੇ ਵਿਹਲੀਆਂ ਬੈਠੀਆਂ, ਮੇਰੀ ਫਲੱਸ਼ ਦੀ ਟੂਟੀ ਵੀ ਤੋੜ ਛੱਡੀ ਆ ਟਾਇਲਟ ਦੀ, ਹੈਂ, ਮੇਰੇ ਬਿਸਕੁਟ ਵੀ ਖਿਲਾਰ ਛੱਡੇ, ਸਾਰਾ ਕੁਛ ਮੇਰੇ ਅੰਦਰ ਨੂੰ ਖਿਲਾਰ ਕੇ ਬੈਠੀਆਂ ਮੰਜੇ ਤੇ।
ਕੋਈ ਨਹੀਂ, ਖਲਾਰਾ ਦੱਸ।
ਸੋਫੇ ਤੇ, ਸੋਫੇ ਤੇ ਐ ਆਰਾਮ ਨਾਲ ਬੈਠੀਆਂ।
ਤੈਨੂੰ ਦੱਸਿਆ ਤਾਂ ਤੈਨੂੰ ਪਤਾ ਲੱਗਾ, ਤੂੰ ਤੇ ਆਪਦੇ ਆਪ ਕੋਈ ਭੋਰਾ ਸੁੰਦਕ ਨਹੀਂ ਕੱਢ ਛੱਡੀ ਵੀ ਕੀ ਹੋਇਆ ਤੇ ਕੀ ਨਹੀਂ।
ਮੰਮੀ, ਅਸੀਂ ਕੰਮਾਂ ਤੋਂ ਥੱਕੇ ਆਉਂਦੇ ਹੁੰਦੇ, ਸਾਨੂੰ ਐਡਾ ਵੀ ਨਹੀਂ ਦਿਮਾਗ ਹੈਗਾ। ਮੈਨੂੰ ਤਾਂ ਇਹ ਨਹੀਂ ਪਤਾ ਲੱਗਦਾ ਮੇਰੀ ਕੋਈ ਚੀਜ਼ ਕੱਢ ਕੇ ਲੈ ਜਾਏ।
ਤਾਂ ਕਰਤਾ ਸੀ ਨਾ, ਅਸੀਂ ਤੁਹਾਡੇ ਕੋਲ ਗੋਚਰੀ ਇਹ ਚੀਜ਼ ਨਹੀਂ ਛੱਡੀ ਵੀ ਇਹ ਸਾਨੂੰ ਆਣ ਕੇ ਕਹਿ ਦੇਣ ਵੀ ਤੁਸੀਂ ਖਲਾਰਾ ਪਾਇਆ ਕਿ ਕੀ ਕੀਤਾ ਤੇ ਕੀ ਨਹੀਂ ਕੀਤਾ। ਅਸੀਂ ਫਿਰ ਵੀ ਸਾਫ਼ ਸਫਾਈਆ ਕਰ ਛੱਡਿਆ।
ਇਸੇ ਦੇ ਨਾਲ ਵਲੌਗ ਹੁੰਦਾ ਏ ਖਤਮ। ਬਹੁਤ ਬਹੁਤ ਧੰਨਵਾਦ ਸਾਰੇ ਜਣਿਆਂ ਦਾ ਵਲੌਗ ਵੇਖਣ ਲਈ। ਤੇ ਜੇ ਤੁਹਾਨੂੰ ਵਲੌਗ ਵਧੀਆ ਲੱਗੇ ਤੇ ਇਹਨੂੰ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ, ਕਿਉਂਕਿ ਤੁਹਾਨੂੰ ਜਿੰਨੇ ਜ਼ਿਆਦਾ ਤੁਸੀਂ ਕਮੈਂਟ ਕਰਦੇ ਹੋ, ਓਨਾ ਸਾਨੂੰ ਮੋਟੀਵੇਸ਼ਨ ਮਿਲਦਾ। ਤੇ ਬਾਕੀ ਆਪਣੀਆਂ ਨਿੱਕੀਆਂ ਵੀਡੀਓ ਵੇਖਣ ਵਾਸਤੇ ਆਪਣੀ ਸਨੈਪਚੈਟ ਅਕਾਊਂਟ ਹੈਗਾ sandhuhuni22 ਤੇ ਇੰਸਟਾਗ੍ਰਾਮ ਹੈਗਾ balkaran157 ਤੇ gursharan.157। ਤੇ ਮਿਲਦੇ ਆ ਤੁਹਾਨੂੰ ਨੈਕਸਟ ਵੀਡੀਓ ਦੇ ਵਿੱਚ। ਇਦਾਂ ਹੀ ਹਾਸੇ ਖੇਡੇ ਤੇ ਰੌਣਕ ਲੱਗੀ ਰਹਿਣੀ ਆ। ਤੇ ਕਦੇ ਮੰਮੀ ਉਹਨਾਂ ਨੇ ਟੂਟੀ ਤੋੜ ਦੇਣੀ ਆ, ਕਦੇ ਬਿਸਕੁਟ ਖਿਲਾਰ ਦੇਣੇ ਆ, ਕਦੇ ਕੁਝ ਕਰ ਲੈਣਾ, ਕਦੇ ਕੁਝ ਕਰ ਲੈਣਾ। ਪ੍ਰਭ ਹੋਣਾਂ ਨੇ ਬਸ ਉੱਥੇ ਆਹ ਕੁਝ ਹੀ ਕਰੀ ਜਾਣਾ। ਤੇ ਆਪਾਂ ਪਿੰਡ ਇੱਥੇ ਕੰਮ, ਜਿਹੜੇ ਕੰਮ ਆਪਣੇ ਰਹਿ ਗਏ ਹੁਣ ਕਰਨ ਵਾਲੇ, ਹੌਲੀ ਹੌਲੀ ਸਟੈਪ ਬਾਈ ਸਟੈਪ ਕੰਮ ਕਰੀ ਜਾਂਦੇ ਆ।
ਬਾਕੀ ਹਵੇਲੀ ਵੀ ਵਲਗਣ ਕੰਪਲੀਟ ਹੋ ਗਈ ਆ। ਮੈਂ ਅਗਲੇ ਵਲੌਗ ਦੇ ਵਿੱਚ ਤੁਹਾਨੂੰ ਹਵੇਲੀ ਦੀ ਵਲਗਣ ਸਾਰੀ ਕੰਪਲੀਟ ਵਿਖਾਊਂਗਾ। ਤੇ ਗੇਟ ਜਿਹੜਾ ਆਪਾਂ ਲਿਆਂਦਾ, ਗੇਟ ਆਪਾਂ ਨੂੰ ਮਿਲ ਗਿਆ ਸਸਤੇ ਭਾਅ ਦਾ ਚਾਚੇ ਹੋਣਾਂ ਤੋਂ, ਤੇ ਉਹ ਵੀ ਤੁਹਾਨੂੰ ਮੈਂ ਵਿਖਾਊਂਗਾ। ਗੇਟ ਵੀ ਆਪਾਂ ਲਾ ਦੇਣਾ ਕੱਲ੍ਹ ਪਰਸੋਂ ਤੱਕ, ਤੇ ਉਹਦੀ ਵੀਡੀਓ ਵੀ ਮੈਂ ਪਾਊਂਗਾ। ਤੇ ਮਿਲਦੇ ਹਾਂ ਤੁਹਾਨੂੰ ਨੈਕਸਟ ਵਲੌਗ ਦੇ ਵਿੱਚ। ਬਾਏ ਬਾਏ, ਟਾਟਾ। ਜੁਵੀ ਕਹ ਟਾਟਾ।